ਸਾਹਿਤਕਾਰ ਦੋਸਤੋ, ਮੈਂ ਇਮਾਨਦਾਰੀ ਨਾਲ ਮੰਨਦਾ ਕਿ ਨਾ ਤਾਂ ਮੈਂ ਪਰਚਾ ਲੇਖਕ ਹਾਂ ਤੇ ਨਾ ਹੀ ਆਲੋਚਕ। ਪਰ ਮੇਰੀ ਇੱਛਾ ਸੀ ਕਿ ਇਸ ਸਟੇਜ ਰਾਹੀਂ ਕਵਿਤਾ ਬਾਰੇ, ਕਵਿਤਾ ਦੀ ਪਾਕੀਜ਼ਗੀ ਬਾਰੇ, ਰਾਜਵੰਤ ਬਾਰੇ ਕੁਝ ਗੱਲਾਂ ਕੀਤੀਆਂ ਜਾਣ, ਉਹ ਸਾਂਝੀਆਂ ਕਰਦਾ ਤੁਹਾਡੇ ਨਾਲ। ਸਾਡੇ ਆਲੇ ਦੁਆਲੇ ਜੋ ਵੀ ਕੁਝ ਵਾਪਰ ਰਿਹਾ ਹੁੰਦਾ ਹੈ, ਹਰ ਵਿਅਕਤੀ ਉਹਨੂੰ ਆਪਣੇ ਆਪਣੇ ਨਜ਼ਰੀਏ ਨਾਲ ਵੇਖਦਾ ਹੈ, ਆਪੋ ਆਪਣੇ ਤਰੀਕੇ ਨਾਲ ਅਨੁਭਵ ਕਰਦਾ ਹੈ। ਪਰ ਕਵੀ ਨੂੰ ਕੁਦਰਤ ਨੇ ਇੱਕ ਵਿਸ਼ੇਸ਼ ਨਜ਼ਰ, ਇੱਕ ਵਿਸ਼ੇਸ਼ ਨਜ਼ਰੀਆ ਬਖਸ਼ਿਆ ਹੁੰਦਾ ਹੈ, ਜਿਸ ਨਾਲ ਉਹ ਇਹਨਾਂ ਘਟਨਾਵਾਂ ਨੂੰ ਬਾਕੀ ਲੋਕਾਂ ਤੋਂ ਅਲੱਗ ਤਰੀਕੇ ਨਾਲ ਮਹਿਸੂਸ ਕਰਦਾ ਹੈ। ਇਹੋ ਵਿਸ਼ੇਸ਼ ਨਜ਼ਰੀਆ ਉਸ ਦੀ ਕਵਿਤਾ ਦਾ ਆਧਾਰ ਹੁੰਦਾ ਹੈ। ਕਵਿਤਾ ਦੇ ਕਣ ਤਾਂ ਬ੍ਰਹਿਮੰਡ 'ਚ ਖਿਲਰੇ ਪਏ ਨੇ। ਕਵੀ ਮਨ ਇਹਨਾਂ ਕਣਾਂ ਨੂੰ ਚੁਣਦਾ ਤੇ ਸ਼ਬਦਾਂ ਦੀ ਮਾਲਾ 'ਚ ਪਰੋ ਕੇ ਕਾਵਿ ਰੂਪ ਦੀ ਸ਼ਕਲ ਦਿੰਦਾ ਹੈ।
ਬਹੁਤ ਅੱਛਾ।
ਸਾਡੀ ਬੋਲੀ ਕਾਵਿਕ ਹੈ, ਸਾਡੇ ਗ੍ਰੰਥ ਕਵਿਤਾ ਨੇ, ਸਾਡੀਆਂ ਖੁਸ਼ੀਆਂ ਤੇ ਦੁੱਖਾਂ ਦਾ ਵਿਹਾਰ ਕਵਿਤਾ 'ਚ ਪਰੋਏ ਪਏ ਨੇ। ਕਵਿਤਾ ਅਯਾਸ਼ੀ ਨਹੀਂ ਹੁੰਦੀ, ਇਬਾਦਤ ਹੁੰਦੀ ਹੈ।
ਵਾਹ ਜੀ, ਬਹੁਤ ਅੱਛੇ, ਬਹੁਤ।
ਲਿਖਣ ਬਹਿਣਾ ਹੈ ਤਾਂ ਪਹਿਲਾਂ ਪੰਜ ਇਸ਼ਨਾਨਾ ਕਰੋ।
ਹਾਂ, ਵਾਹ ਜੀ ਵਾਹ।
ਲਿਖਣ ਬਹਿਣਾ ਹੈ ਤਾਂ ਪਹਿਲਾਂ ਪੰਜ ਇਸ਼ਨਾਨਾ ਕਰੋ। ਇਹ ਅਯਾਸ਼ੀ ਨਹੀਂ, ਇਬਾਦਤ ਹੈ, ਸਦਾ ਸਜਦਾ ਕਰੋ। ਪਿਛਲੇ ਸਮਿਆਂ 'ਚ ਕਵਿਤਾ, ਪੰਜਾਬੀ ਕਵਿਤਾ ਤੇ ਉਸਦੇ ਸਹਿ ਰੂਪਾਂ ਨੇ ਬੜਾ ਲੰਬਾ ਸਫ਼ਰ ਤੈਅ ਕੀਤਾ ਹੈ। ਗਜ਼ਲ ਕਵਿਤਾ ਦਾ ਪ੍ਰਭਾਵਸ਼ਾਲੀ ਤੇ ਹਰਮਨ ਪਿਆਰਾ ਸਹਿ ਰੂਪ ਹੈ। ਮੈਂ ਇਸ ਵਿਸ਼ੇ ਨੂੰ ਤਾਂ ਨਹੀਂ ਛੂਹਾਂਗਾ ਕਿ ਗਜ਼ਲ ਕਿੱਥੋਂ ਆਈ, ਕਿਵੇਂ ਆਈ, ਕਿੱਧਰੋਂ ਆਈ, ਪਰ ਸ਼ਰਤੀਆ ਹੀ ਅੱਜ ਦੀ ਪੰਜਾਬੀ ਗਜ਼ਲ ਦਾ ਦਾਇਰਾ ਪਿੰਡ ਤੋਂ ਬ੍ਰਹਿਮੰਡ ਤੱਕ, ਵਿਅਕਤੀ ਤੋਂ ਵਿਸ਼ਵ ਤੱਕ ਵਿਸ਼ਾਲ ਹੋਇਆ।
ਬਹੁਤ ਅੱਛਾ।
ਜਾਮ ਦੇ ਪਾਣੀ ਦੀ ਮਦਹੋਸ਼ੀ ਵਿੱਚੋਂ ਨਿਕਲ ਪਾਣੀ ਪਿਤਾ ਦੇ ਸੁੱਕ ਰਹੇ ਸਰੋਤਾਂ ਦੀ ਚਿੰਤਾ ਕਰਦੀ ਹੈ ਅੱਜ ਦੀ ਗਜ਼ਲ। ਤੇ ਇਸ ਦਾ ਪ੍ਰਤੱਖ ਸਬੂਤ, ਜਸਵਿੰਦਰ ਨਹੀਂ ਆਇਆ, ਉਹਨੇ ਸਾਨੂੰ ਦੋ ਵੱਡੇ ਇਨਾਮ ਜਿੱਤ ਕੇ ਗਜ਼ਲ ਦੀ ਝੋਲੀ 'ਚ, ਪੰਜਾਬੀ ਸਾਹਿਤ ਦੀ ਝੋਲੀ 'ਚ ਪਾਏ। ਮੈਂ ਅਕਸਰ ਹੀ ਸੋਚਦਾ ਹੁੰਦਾ ਕਿ ਕਵੀ ਵੱਡਾ ਜਾਂ ਛੋਟਾ ਨਹੀਂ ਹੁੰਦਾ, ਬੰਦਾ ਜਾਂ ਤਾਂ ਕਵੀ ਹੁੰਦਾ ਹੈ ਜਾਂ ਨਹੀਂ ਹੁੰਦਾ। ਤੇ ਅੱਜ ਇਹ ਗੱਲ ਨਿਸ਼ਚਿਤ ਹੋਈ ਹੈ ਰਾਜਵੰਤ ਦੀਆਂ ਕਿਤਾਬਾਂ ਪੜ੍ਹ ਕੇ ਕਿ ਰਾਜਵੰਤ ਕਵੀ ਹੈ।
ਵਾਹ ਜੀ।
ਬਹੁਤ ਅੱਛੇ।
ਉਹ ਗਜ਼ਲ ਕਹਿਣ ਦਾ ਹੁਨਰ ਵੀ ਜਾਣਦਾ ਤੇ ਆਪਣੇ ਅਹਿਸਾਸਾਂ ਨੂੰ ਸ਼ਬਦਾਂ ਵਿੱਚ ਪਰੋਣਾ ਵੀ ਜਾਣਦਾ। ਹੇਠ ਦਿੱਤੇ ਸ਼ੇਰ ਉਸ ਦੀ ਸ਼ਿਲਪ, ਉਸ ਦੀ ਪੰਜਾਬੀਅਤ, ਉਸ ਦੀ ਬਿੰਬਾਵਲੀ ਦੀ ਸ਼ਾਹਦੀ ਭਰਦੇ ਨੇ ਕਿ ਉਸ ਘਰ ਚੋਂ ਮੇਰੀਆਂ ਹੁਣ ਸੁਣਦੀਆਂ ਸਿਫਤਾਂ ਨਹੀਂ, ਉਸ ਘਰ ਚੋਂ ਮੇਰੀਆਂ ਹੁਣ ਸੁਣਦੀਆਂ ਸਿਫਤਾਂ ਨਹੀਂ, ਉਸ ਘਰ ਹੁਣ ਜੀ ਨਹੀਂ ਲੱਗਦਾ, ਉਸ ਘਰ ਹੁਣ ਮਾਂ ਨਹੀਂ।
ਵਾਹ ਜੀ ਵਾਹ, ਕਿਆ ਬਾਤ।
ਤੇ ਉਸ ਘਰ ਹੁਣ ਮਾਂ ਨਹੀਂ ਤੇ ਰੋਜ਼ ਹੀ ਨਜ਼ਰਾਂ ਉਤਾਰੇ ਕੌਣ ਆ ਕੇ ਮੇਰੀਆਂ, ਮਾਂ ਬਿਨਾਂ ਪੁੱਤਰਾਂ ਤੋਂ ਕੋਈ ਵਾਰਦਾ ਮਿਰਚਾਂ ਨਹੀਂ।
ਵਾਹ ਜੀ ਵਾਹ, ਕਿਆ ਬਾਤ।
ਫਿਰ ਆ ਜਾਂਦੇ ਆਪਾਂ ਗਜ਼ਲ ਸੰਗ੍ਰਹਿ ਦਾ ਨਾਂ ਰਾਗਣੀਆਂ। ਇਹਦੇ 'ਚ ਵੀ ਇੱਕ ਵਿਸ਼ੇਸ਼ ਗੱਲ ਆ, ਆਪਾਂ ਉੱਪਰੀ ਨਜ਼ਰੇ ਰਾਗਣੀਆਂ ਪੜ੍ਹਦੇ ਹਾਂ, ਪੜ੍ਹ ਲੈਂਦੇ ਹਾਂ, ਪਰ ਅੱਜ ਦੇ ਸਮਾਜ 'ਚੋਂ, ਸਾਡੇ ਲੋਕਾਂ 'ਚੋਂ, ਸਾਡੇ ਕਾਰ ਵਿਹਾਰ 'ਚੋਂ ਜਿਹੜਾ ਰਾਗ, ਜਿਹੜਾ ਸੰਗੀਤ ਜਾ ਰਿਹਾ, ਛੁੱਟ ਰਿਹਾ, ਪਾਸੇ ਹੋ ਰਿਹਾ, ਰਾਗਣੀਆਂ ਉਹਦੀ ਗੱਲ ਕਰਦੀ ਹੈ। ਤੁਸੀਂ ਇਸ ਗੱਲ ਨਾਲ ਸਹਿਮਤ ਹੋਵੋਗੇ ਕਿ ਅਕਸਰ ਹੀ ਵਿਦੇਸ਼ 'ਚ ਬੈਠੇ ਪੰਜਾਬੀ ਲੇਖਕ, ਅੱਜ ਦੀ ਗੱਲ ਨਹੀਂ ਕਰ ਰਿਹਾ, ਕਾਫੀ ਪਹਿਲਾਂ ਦੀ, ਉਹਨਾਂ ਦੇ ਰਚਨਾਵਾਂ ਉੱਤੇ ਦੇਸ਼ ਦਾ ਉਦਰੇਵਾਂ, ਮਿੱਟੀ ਦਾ ਮੋਹ ਬੜਾ ਭਾਰੂ ਰਹਿੰਦਾ ਰਿਹਾ ਪਹਿਲੇ ਸਮੇਂ 'ਚ। ਪਰ ਰਾਜਵੰਤ ਦੇ ਜਿਹੜੇ ਸ਼ੇਰ ਆ, ਉਹ ਕੁੱਲ ਮਨੁੱਖੀ ਜ਼ਾਤ ਦੀ ਗੱਲ ਕਰਦੇ ਆ, ਉਸ ਉਦਰੇਵੇਂ ਤੋਂ ਬਾਹਰ ਨਿਕਲ ਕੇ ਵਿਸ਼ਵ ਵਿਆਪੀ ਗੱਲ ਕਰਦੇ ਆ। ਜਿੱਦਾਂ ਇੱਕ ਸ਼ੇਰ ਹੈ ਕਿ ਹਨੇਰੇ ਦੀ ਸੁੰਨ ਅੰਦਰ ਕੁਝ ਹੇਰ ਫੇਰ ਹੈ, ਹਨੇਰੇ ਦੀ ਸੁੰਨ ਅੰਦਰ ਕੁਝ ਹੇਰ ਫੇਰ ਹੈ, ਲੱਗਦਾ ਸਲੀਬ ਉੱਪਰ ਲਟਕੀ ਸਵੇਰ ਹੈ। ਹਨੇਰੇ ਦੀ ਸੁੰਨ ਅੰਦਰ ਕੁਝ ਹੇਰ ਫੇਰ ਹੈ, ਲੱਗਦਾ ਸਲੀਬ ਉੱਪਰ ਲਟਕੀ ਸਵੇਰ ਹੈ। ਇੱਥੇ ਇੱਕ ਸ਼ੇਰ ਮੈਂ ਆਪਣਾ ਇੱਕ ਪੜ੍ਹਦਾ ਕਿ ਅਧੂਰੀ ਹੈ ਗਜ਼ਲ ਸਾਰੀ ਤੇ ਕਵਿਤਾ ਨਾਮੁਕੰਮਲ ਹੈ, ਅਧੂਰੀ ਹੈ ਗਜ਼ਲ ਸਾਰੀ ਤੇ ਕਵਿਤਾ ਨਾਮੁਕੰਮਲ ਹੈ, ਮਨੁੱਖਾ ਦਰਦ ਜਦ ਤੱਕ ਇਸ ਵਿੱਚ ਸ਼ਾਮਲ ਨਹੀਂ ਹੁੰਦਾ।
ਵਾਹ ਜੀ ਵਾਹ, ਕਿਆ ਬਾਤ, ਬਹੁਤ ਅੱਛੇ, ਬਹੁਤ ਅੱਛੇ, ਬਹੁਤ ਚੰਗੀ ਗੱਲ।
ਤੇ ਬੜੀ ਤਸੱਲੀ ਦੀ ਗੱਲ ਹੈ ਕਿ ਰਾਜਵੰਤ ਕਿਤੇ ਕਿਤੇ ਉਦਾਸ ਵੀ ਹੁੰਦਾ, ਨਿਰਾਸ਼ ਹੁੰਦਾ, ਪਰ ਬੜੀ ਛੇਤੀ ਆਸ਼ਾ ਦਾ ਪੱਲਾ ਫੜਦਾ ਤੇ ਲੋਕ ਦਰਦ ਤੇ ਚੜ੍ਹਦੀ ਕਲਾ ਉਹਦੇ ਸ਼ੇਰਾਂ ਦੀ, ਉਹਦੀ ਰਚਨਾ ਦੇ ਵਿੱਚ ਆਉਂਦਾ। ਜਿਵੇਂ ਉਹ ਟੁੱਟਿਆ ਨਾ ਹਾਲੇ ਇੰਨੇ ਫਰੇਬ ਖਾ ਕੇ, ਉਹ ਟੁੱਟਿਆ ਨਾ ਹਾਲੇ ਇੰਨੇ ਫਰੇਬ ਖਾ ਕੇ, ਜੂਝਣ ਲਈ ਦੁਬਾਰਾ ਦਮ ਖਮ ਉਡੀਕਦਾ ਹੈ।
ਦਮ ਖਮ।
ਮਿੱਟੀ 'ਚ ਮਿਲ ਗਿਆ ਜੋ ਉਹਨੇ ਵੀ ਮੌਲ ਪੈਣਾ ਹੈ। ਮਿੱਟੀ 'ਚ ਮਿਲ ਗਿਆ ਜੋ ਉਹਨੇ ਵੀ ਮੌਲ ਪੈਣਾ ਹੈ, ਉਹ ਬੀ ਬਹਾਰ ਦਾ ਬਸ ਮੌਸਮ ਉਡੀਕਦਾ ਹੈ।
ਮੌਸਮ, ਵਾਹ ਜੀ ਵਾਹ।
ਤੇ ਅਜਿਹੇ ਸੰਕਲਪ ਤੇ ਅਹਿਦ ਵਾਲੇ ਸ਼ਾਇਰਾਂ ਵਿੱਚ ਬਹੁਤ ਬੁਲੰਦੀਆਂ ਛੂਹਣ ਦੀ ਸਮਰੱਥਾ ਹੁੰਦੀ ਹੈ। ਮੈਨੂੰ ਵਿਸ਼ਵਾਸ ਹੈ ਕਿ ਗਜ਼ਲ ਦੇ ਪਾਰਖੂ ਤੇ ਪਾਠਕ ਇਸ ਗਜ਼ਲ ਸੰਗ੍ਰਹਿ ਦਾ ਸਵਾਗਤ ਕਰਨਗੇ ਤੇ ਹੋਰ ਵੀ ਉੱਚੀਆਂ ਉਡਾਨਾਂ ਦੀ ਆਸ ਕਰਨਗੇ ਤੇ ਹਰ ਵਾਰੀ ਉਹਨਾਂ ਦੀ ਆਸ ਸਰਸ਼ਾਰ ਹੋਇਆ ਕਰੇਗੀ। ਮੁਬਾਰਕਬਾਦ ਰਾਜਵੰਤ ਤੇ ਰਾਜਵੰਤ ਦਾ ਪਰਿਵਾਰ। ਧੰਨਵਾਦ।
ਬਹੁਤ ਬਹੁਤ ਚੰਗਾ ਪੁੱਤ, ਬਹੁਤ ਵਧੀਆ।